ਮੈਂ ਕਿਸੇ ਸੱਤਾ ਨੂੰ ਨਹੀਂ ਜੁਆਇਨ ਕਰੂੰਗੀ, ਮਗਰ ਪੰਜਾਬ ਦੀ ਆਵਾਜ਼ ਬਣ ਕੇ ਪੰਜਾਬ ਨੂੰ ਬਚਾਊਂਗੀ।
ਕੁਝ ਲੋਕ ਤੁਹਾਡੇ ਉੱਪਰ ਇਹ ਸਵਾਲ ਉਠਾ ਰਹੇ ਆ ਸੋਸ਼ਲ ਮੀਡੀਆ ਤੇ, ਕਹਿੰਦੇ ਜੀ ਇਹਨਾਂ ਦੇ ਜਿਹੜੇ ਜੀਜਾ ਜੀ ਆ, ਜਿਹੜੇ ਤੁਹਾਡੇ ਨਾਲ ਹੁੰਦੇ ਆ, ਉਹ ਬੀਜੇਪੀ ਦੇ ਆਗੂ ਨੇ, ਤੇ ਉਹ ਕੁਝ ਲੋਕ ਇਹ ਕਹਿ ਰਹੇ ਆ ਕਿ ਬੀਜੇਪੀ ਵੱਲੋਂ ਇਹ ਸਭ ਕੁਝ ਕਰਵਾਇਆ ਜਾ ਰਿਹਾ ਹੈ। ਕੁਝ ਲੋਕ ਇਹ ਕਹਿੰਦੇ ਆ ਕਿ ਤੁਹਾਨੂੰ ਬੀਜੇਪੀ ਨੂੰ ਆਉਣ ਵਾਲੇ ਦਿਨਾਂ 'ਚ ਪਟਿਆਲਾ ਤੋਂ ਚੋਣ ਲੜਾਉਣੀ ਹੈ, ਇਸ ਕਰਕੇ ਇਹ ਸਾਰਾ ਰੌਲਾ ਪਾਇਆ ਜਾ ਰਿਹਾ ਹੈ। ਇਹਦੇ ਪਿੱਛੇ ਕੀ ਸੱਚ ਹੈ?
ਜੀ, ਜਨਤਾ ਵੀ ਇੱਥੇ ਹੀ ਹੈ, ਮੈਂ ਵੀ ਇੱਥੇ ਹੀ ਹਾਂ। ਕੋਈ ਜਨਤਾ ਤੋਂ ਦੂਰ ਤੇ ਹੈ ਨਹੀਂ, ਕੋਈ ਚੀਜ਼ ਛੁਪਦੀ ਨਹੀਂ, ਤੇ ਮੀਡੀਆ ਵੀ ਇੱਥੇ ਹੀ ਹੈ। ਮੈਂ ਬੀਜੇਪੀ ਜਾਂ ਕਿਸੇ ਪਾਰਟੀ ਨੂੰ ਜੁਆਇਨ ਕਰਨ ਦੀ ਨਾ ਮੈਂ ਕਦੇ ਅੱਜ ਤੱਕ ਸੋਚਿਆ, ਨਾ ਕਦੇ ਸੋਚੂੰਗੀ। ਮੈਂ ਹਮੇਸ਼ਾ ਸੱਚ ਲਈ ਖੜੀ ਹੋਈ ਹਾਂ। ਤੁਸੀਂ ਇਸ ਮੇਰੇ ਮੁਹੱਲੇ ਤੇ ਵੀ ਪੁੱਛੋਗੇ ਨਾ, ਹਰ ਬੰਦਾ ਤੁਹਾਨੂੰ ਕਹੇਗਾ ਕਿ ਮੈਡਮ ਨਾ ਹਰ ਬੰਦੇ ਦੇ ਦੁੱਖ ਤੇ, ਮੈਂ ਸੁੱਖ ਤੇ ਸ਼ਾਇਦ ਨਾ ਪਹੁੰਚਾਂ, ਮਗਰ ਹਰ ਬੰਦੇ ਦੇ ਦੁੱਖ ਤੇ ਜ਼ਰੂਰ ਪਹੁੰਚਦੀ।
ਹੂੰ
ਕਿਉਂ? ਮੇਰਾ ਨੇਚਰ ਹੈ ਜਿਹਾ। ਇਹ ਜਿਹੜੀ ਚੀਜ਼ ਕੀਤੀ ਹੈ ਸਾਡੇ ਨਾਲ, ਉਹ ਕੋਈ ਬੀਜੇਪੀ ਦੇ ਕਹਿਣ ਤੇ ਜਾਂ ਆਮ ਆਦਮੀ ਦੇ ਪਾਰਟੀ ਤੇ ਇਸ ਤੇ ਕਰਕੇ ਨਹੀਂ। ਕੱਲ੍ਹ ਅਗਰ ਮੈਂ ਬੀਜੇਪੀ ਦੀ ਸੀ ਤੇ ਮੈਂ ਬਾ- ਅਗਰ ਇਹ ਸੱਤਾ ਹੀ ਲੜਨੀ ਹੈ ਤੇ ਮੈਂ ਕੱਲ੍ਹ ਮਾਨ ਸਾਹਿਬ ਨੂੰ ਸਲੂਟ ਕਰਦੀ ਕਿ ਮੈਂ ਕਿਹਾ ਤੁਸੀਂ ਇੰਨੀ ਵੱਡੀ ਗੱਲ ਕਹਿ ਦਿੱਤੀ, ਮੇਰੇ ਸਿਰ ਤੇ ਹੱਥ ਰੱਖਿਆ ਇਦਾਂ ਔਰ ਕਹਿੰਦੇ ਜੀ ਤੁਹਾਨੂੰ ਜਸਟਿਸ ਮਿਲੇਗਾ, ਛੇ ਵਜੇ ਤੱਕ ਤੁਹਾਨੂੰ ਪੰਜਾਬ ਦੀ ਧੀ ਨੂੰ ਜਸਟਿਸ ਮਿਲੇਗਾ।
ਹੂੰ
ਇਹ ਗੱਲ ਕਹਿ ਕੇ ਬੰਦਾ ਆਪਣਾ ਪਿਓ ਹੀ ਮੁਕਰ ਜਾਏ, ਜਿਸ ਤੇ ਬੰਦਾ ਵਿਸ਼ਵਾਸ ਕਰਦਾ, ਆਪਣੇ ਮਾਪਿਓ ਤੋਂ ਉੱਪਰ ਕਿਸ ਤੇ ਵਿਸ਼ਵਾਸ ਕਰਦਾ ਹੈ? ਜਿਹੜਾ ਪਿਓ ਹੀ ਬ- ਮੁਕਰ ਜਾਏ, ਪਿਓ ਆਪਣੀ ਧੀ ਨਾਲ ਹੀ ਨਾ ਖੜਾ ਹੋਏ, ਤੇ ਉਹ ਪਿਓ ਪੀ ਕੀ ਪਿਓ ਹੈ? ਉਹ ਫਿਰ ਦੇਸ਼ ਦਾ ਪਿਓ ਨਹੀਂ ਹੈ, ਖਾਲੀ ਆਪਣੇ ਘਰ ਦਾ ਹੀ ਪਿਓ ਹੈ ਫਿਰ।
ਤੁਹਾਨੂੰ ਕੀ ਲੱਗਦਾ ਹੈ ਭਗਵੰਤ ਮਾਨ ਸਾਹਿਬ ਆਪਦੀਆਂ ਗੱਲਾਂ ਤੋਂ ਪਿੱਛੇ ਹਟ ਕੇ ਮੁੱਕਰ ਗਏ ਜਿਹੜੀਆਂ ਤੁਹਾਡੇ ਨਾਲ ਕੀਤੀਆਂ ਸੀ?
ਜੀ ਬਿਲਕੁਲ, ਮੁਕ ਮੁਕਰੇ ਨਹੀਂ ਹੁੰਦੇ ਤੇ ਕੱਲ੍ਹ ਤੋਂ ਛੇ, ਅੱਜ ਚੌਵੀ ਘੰਟੇ ਹੋ ਗਏ ਤੇ ਉਹਨਾਂ ਦਾ O S D phone ਨਾ ਚੱਕਣਾ ਤੇ ਰਿਪਲਾਈ ਨਾ ਕਰਨਾ, ਇਹ ਸਿੱਧਾ ਇੱਕ ਸਾਈਨ ਹੈ that they are not interested.
ਹੂੰ ਹੋ ਸਕਦਾ ਹੈ ਜਿਵੇਂ ਸੀਐਮ ਸਾਹਿਬ ਕੋਲੇ ਪੂਰਾ ਪੰਜਾਬ ਹੈ, ਕੰਮ ਬਹੁਤ ਨੇ, ਹੋ ਸਕਦਾ ਇਸ ਲਈ ਲੇਟ ਹੋ ਗਿਆ ਹੋਵੇ।
ਜੀ, ਸੀਐਮ ਸਾਹਿਬ ਕੋਲੋਂ ਵੀਹ ਦਿਨ ਲੱਗ ਗਏ ਉਹਨਾਂ ਨੂੰ ਪਹਿਲੇ ਤੇ ਇਹ ਸਾਨੂੰ ਟਾਈਮ ਦੇਣ 'ਚ।
ਹੂੰ
ਅਗਰ ਸੀਐਮ ਸਾਹਿਬ ਮਾਨ ਸਾਹਿਬ ਨੂੰ ਇੰਨਾ ਟਾਈਮ ਦੀ ਪਾਬੰਦੀ ਸੀਗੀ, ਇੱਕ ਦਿਨ ਵੀਹ ਦਿਨ ਤੇ ਇਹਨਾਂ ਦੀ ਕੋਈ ਮੰਤਰੀ ਤੋਂ ਕੋਈ ਗ੍ਰ- ਕੋਈ ਇੱਕ ਬੰਦਾ ਫੋਨ ਕਰਕੇ ਹਾਲ ਵੀ ਨਹੀਂ ਪੁੱਛ ਸਕਦਾ ਸੀ?
ਹੂੰ
ਔਰ ਦੂਜੀ ਗੱਲ, ਮਾਨ ਸਾਹਿਬ ਤੁਹਾਡੇ ਕੋਲ ਬੇਟੀ ਦਾ ਜਨਮ ਦਿਨ ਮਨਾਉਣ ਲਈ ਪੂਰਾ ਦਿਨ ਸੀ ਤੇ ਇੱਥੇ ਦੁਖੀ ਆਤਮਾ ਜਿਹੜੀ ਆਪਣੇ ਮਾਂ ਜਿਹੜੀ ਆਪਣੇ ਪੁੱਤ ਲਈ ਰੋ ਰਹੀ ਹੈ, ਉਸ ਲਈ ਤੁਹਾਡੇ ਕੋਲ ਅੱਧਾ ਘੰਟਾ ਨਹੀਂ ਸੀ।
ਹੂੰ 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 ਹਾਈ ਕੋਰਟ ਦੇ ਵਿੱਚ ਕੇਸ ਹੁਣ ਤੁਹਾਡਾ ਚੱਲ ਰਿਹਾ। ਹਾਈ ਕੋਰਟ ਨੇ ਜਿਹੜੇ ਸਵਾਲ ਪੁਲਿਸ ਨੂੰ ਤੇ ਪੰਜਾਬ ਸਰਕਾਰ ਨੂੰ ਕੀਤੇ ਸੀ, ਪੰਜ ਸਵਾਲ ਪਹਿਲੇ ਦਿਨ ਉਹਨਾਂ ਨੇ ਕੀਤੇ ਸੀ, ਔਰ ਉਸ ਤੋਂ ਬਾਅਦ ਫਿਰ ਜਦੋਂ ਦੂਜੀ ਪੇਸ਼ੀ ਦੇ ਉੱਪਰ ਹਾਈ ਕੋਰਟ ਨੇ ਬਹੁਤ ਤਿੱਖੇ ਸਵਾਲ ਪੁਲਿਸ ਨੂੰ ਕੀਤੇ ਨੇ, ਤੁਹਾਨੂੰ ਲੱਗਦਾ ਹੈ ਕਿ ਪੁਲਿਸ ਉਹਨਾਂ ਸਵਾਲਾਂ ਦੇ ਪੁਖਤਾ ਜਵਾਬ ਦੇ ਸਕੇਗੀ?
ਜੀ, ਮੈਂ ਤੁਹਾਨੂੰ ਸਹੀ ਦੱਸਾਂ, ਸਾਨੂੰ ਇਹ ਕੋਰਟ ਦੇ ਸਿਸਟਮਸ ਦਾ ਜ਼ਿਆਦਾ ਕੁਝ ਪਤਾ ਨਹੀਂ ਹੈ, ਬਟ ਇੱਕ ਚੀਜ਼ ਮੈਂ ਜਾਣਦੀ ਹਾਂ, ਜਦੋਂ ਮੈਂ ਉੱਥੇ ਕੋਰਟ ਤੇ ਬੈਠਦੀ ਹਾਂ ਨਾ, ਉੱਥੇ ਸਾਹਮਣੇ ਨਾ ਲਿਖਿਆ ਹੋਇਆ ਦਿਖਦਾ ਹੈ ਮੈਨੂੰ ਸਤਿਅਮੇਵ ਜਯਤੇ।
ਹੂੰ
ਮੈਂ ਰੋਜ਼ ਪੜ੍ਹ, ਜਦੋਂ ਮੈਂ ਦੋ ਵਾਰੀ ਕੋਰਟ ਗਈ ਹਾਂ, ਉੱਥੇ ਲਿਖਿਆ ਹੋਇਆ ਸੀਗਾ ਚੇਅਰ ਦੇ ਉੱਪਰ ਸਤਿਅਮੇਵ ਜਯਤੇ, ਤੇ ਉਸ ਨੂੰ ਪੜ੍ਹ ਕੇ ਇੱਕ ਵਿਸ਼ਵਾਸ ਹੁੰਦਾ ਹੈ ਦਿਲ 'ਚ ਕਿ ਇੱਥੇ ਸਾਨੂੰ ਇਨਸਾਫ ਮਿਲੇਗਾ, ਬਸ ਉਹ ਇਨਸਾਫ ਦਾ ਇੰਤਜ਼ਾਰ ਕਰੂੰਗੀ।
ਹੂੰ ਹੂੰ ਹੂੰ। ਹੁਣ ਕਦੋਂ ਕੋਰਟ ਦੇ ਵਿੱਚ ਕਦੋਂ ਆ ਤਰੀਕ ਹੁਣ?
ਤਿੰਨ ਤਰੀਕ ਨੂੰ ਹੈ ਜੀ।
ਤਿੰਨ ਤਰੀਕ ਮਤਲਬ ਪਰਸੋਂ।
ਹਾਂਜੀ, ਬਿਲਕੁਲ। ਹੋਰ ਅੱਜ ਉਹਨਾਂ ਨੇ, ਰੋਨੀ ਸਿੰਘ ਨੇ ਆਪਣੀ ਪਟੀਸ਼ਨ ਬੇਲ, ਐਂਟੀਸਪੇਟਰੀ ਬੇਲ ਲਈ ਪਟੀਸ਼ਨ ਪਾਈ ਹੈ, ਤੁਸੀਂ ਦੇਖ ਹੀ ਲਿਆ ਹੋਣਾ।
ਹੂੰ
ਉਹ ਬੇਲ ਪਾਈ ਹੈ। ਔਰ ਦੇਖੋ ਜੀ, ਇਹ ਪਟੀਸ਼ਨ ਬੇਲ ਐਪਲੀਕੇਸ਼ਨ ਜਿਹੜੇ ਕੋਰਟ ਤੇ ਕੇਸ ਚੱਲ ਰਿਹਾ ਉੱਥੇ ਜਾਣੀ ਚਾਹੀਦੀ ਹੈ।
ਹੂੰ
ਮਗਰ ਦੇਖੋ, ਮਤਲਬ ਸੰਸਾਰ ਕਿੰਨਾ ਚਲਾਕ ਔਰ ਕਿੰਨਾ ਚੁਸਤ ਹੈ ਕਿ ਕਿਸੇ ਹੋਰ ਕੋਰਟ ਤੇ ਐਪਲੀਕੇਸ਼ਨ ਪਈ ਹੈ ਹਾਈ ਕੋਰਟ 'ਚ, ਉਸ ਜੱਜ ਥੱਲੇ ਨਹੀਂ ਆਈ ਹੈ ਜਿਹੜਾ ਜੱਜ ਹੈ ਕੇਸ ਨੂੰ ਲੜ ਰਿਹਾ।
ਹੂੰ ਹੂੰ
ਹੋਰ ਮਤਲਬ ਇੰਨੀ, ਮਤਲਬ ਬੰਦਾ ਇੰਨਾ ਥੱਲੇ ਡਿੱਗ ਜਾਂਦਾ ਔਰ ਉਹ ਵਕੀਲਾਂ ਨੂੰ ਦਿਖਦਾ ਨਹੀਂ।
ਹੂੰ
ਇਹ ਜੇ ਮਤਲਬ ਮੈਂ ਮੈਂ ਕਹਿੰਦੀ ਆ, ਉਹ ਕਿੱਦਾਂ ਦੇ ਮਾਂ ਦੇ ਪੁੱਤ ਜਿਹੜੇ ਜਮੇ ਮਾਵਾਂ ਨੇ, ਜਿਨ੍ਹਾਂ ਨੂੰ ਸੱਚਾਈ ਨਾਲ ਕੋਟ ਕਾਲੇ ਪਾਏ, ਸਤਿਆਮੇਵ ਜਯਤੇ ਦੀ ਕਸਮਾਂ ਖਾਈਆਂ, ਤੇ ਫਿਰ ਵੀ ਤੁਸੀਂ ਸੱਤਿਆ ਨਾਲ ਖੜੇ ਹੋਣ ਨੂੰ ਤਿਆਰ ਨਹੀਂ।
ਹੂੰ
ਉਹ ਵਰਦੀ ਵਾਲਾ ਜਿਹੜਾ ਚਾਰ ਗੁੰਡੇ ਪੰਜਾਬ ਨੂੰ ਬਰਬਾਦ ਕਰਨ ਚ ਚੁਰਾਸੀ ਪਚਾਸੀ ਲਿਆਉਣ ਚ ਲੱਗੇ ਨੇ, ਆਪਾਂ ਉਹਨਾਂ ਨੂੰ ਬਚਾ ਰਹੇ ਹਾਂ, ਆਪਾਂ ਉਹਨਾਂ ਦਾ ਸਾਥ। ਮੈਂ ਜੁਡੀਸ਼ਰੀ is one thing ਜਿਸ ਵਿੱਚ ਵਿਸ਼ਵਾਸ ਹੈਗਾ, ਕਿਉਂਕਿ ਉੱਥੇ ਕੋਈ ਮਿਲਾਵਟ ਨਹੀਂ ਹੈ।
ਹੂੰ
ਉੱਥੇ ਮਿਲਾਵਟ ਨਹੀਂ ਹੈ। ਕਹਿੰਦੇ ਦੇਰ ਹੈ ਨਹੀਂ ਕਿ ਬਟ ਸਵੇਰਾ ਹੁੰਦਾ ਹੈ।
ਹੂੰ
ਜੁਡੀਸ਼ਰੀ ਵਿੱਚ ਸਿਸਟਮ ਦੇਰ ਟਾਈਮ ਲੱਗ ਜਾਂਦਾ ਹੈ, ਕਿਉਂਕਿ ਉਹਨਾਂ ਦੇ ਆਪਣੇ ਇੱਕ ਪ੍ਰੋਸੀਜਰ ਜਾਂਦੇ ਚੱਲਦੇ ਨੇ, ਮਗਰ judiciary is one place where everybody gets justice.
ਪਰ ਜਿੱਦਾਂ ਜਿਹੜੀ ਸਿੱਟ ਪੰਜਾਬ ਪੁਲਿਸ ਨੇ ਬਣਾਈ ਆ ਜਾਂਚ ਪੜਤਾਲ ਕਰਨ ਦੇ ਲਈ, ਉਹ ਕੱਲ ਪਟਿਆਲੇ ਆਈ ਤੇ ਪਟਿਆਲੇ ਆ ਕੇ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਵੀ ਕਰਨਲ ਕੁੱਟਮਾਰ ਮਾਮਲੇ ਦੇ ਨਾਲ ਜਿਹਨੂੰ ਜੋ ਵੀ ਪਤਾ ਸਾਨੂੰ ਆ ਕੇ ਦੱਸੋ, ਅਸੀਂ ਇਨਸਾਫ ਕਰਾਂਗੇ। ਤੇ ਤੁਹਾਨੂੰ ਜਿਹੜੀ ਪੁਲਿਸ ਨੇ ਇਹ ਜਾਂਚ ਟੀਮ ਬਣਾਈ ਆ ਉਹਦੇ ਤੇ ਕਿਉਂ ਨਹੀਂ ਭਰੋਸਾ?
ਜੀ ਮੈਨੂੰ ਇਹ ਦੱਸੋ, ਇੱਕ ਪੁਲਿਸ ਡਿਪਾਰਟਮੈਂਟ ਹੀ ਪੁਲਿਸ ਡਿਪਾਰਟਮੈਂਟ ਦੀ ਇਨਕੁਆਇਰੀ ਕਰਕੇ ਕਹਿ ਦੇਗਾ ਕਿ ਉਹ ਗਲਤ ਹੈ? ਮੈਂ ਅਸੀਂ ਇਹ ਤੇ ਨਹੀਂ ਕਿਹਾ ਕਿ ਆਰਮੀ ਨੂੰ ਇਨਕੁਆਇਰੀ ਕਰਨ ਦਿਓ।
ਹੂੰ
ਅਸੀਂ ਇਹ ਤੇ ਨਹੀਂ ਮੰਗੀ ਨਾ, ਸਾਡੀ ਮੰਗ ਇਹ ਤੇ ਨਹੀਂ ਹੈ ਕਿ ਆਰਮੀ ਇਨਕੁਆਇਰੀ ਕਰੇ।
ਹੂੰ
ਅਸੀਂ ਵੀ ਕਹਿ ਸਕਦੇ ਹਾਂ ਕਿ ਠੀਕ ਹੈ, ਪੁਲਿਸ ਨਹੀਂ ਆਰਮੀ ਇਨਕੁਆਇਰੀ ਕਰੇਗੀ।
ਹੂੰ
ਅਸੀਂ ਇਹ ਨਹੀਂ ਮੰਗਿਆ, ਅਸੀਂ ਤੇ ਜਸਟਿਸ ਮੰਗਿਆ ਕਿ ਇੱਕ ਫੇਅਰ ਇਨਕੁਆਇਰੀ ਹੋਏ।
ਹੂੰ
ਦੂਜੀ ਗੱਲ, ਵੀਹ ਦਿਨਾਂ ਬਾਅਦ ਉੱਥੇ ਐਵੀਡੈਂਸ ਦੇਖਣ ਲਈ ਉੱਥੇ ਕੀ ਮੈਗੀ ਜਿਹੜੀ ਗਿਰੀ ਹੋਈ ਜਾਂ ਮੇਰੇ ਹਸਬੰਡ ਦਾ ਖੂਨ ਜ਼ਮੀਨ 'ਚ ਪਿਆ ਹੋਏਗਾ?
ਹੂੰ ਹੂੰ
ਦੂਜੀ ਤੀਜੀ ਗੱਲ, ਫੋਨ ਕਰਕੇ ਤੁਸੀਂ ਐਵੀਡੈਂਸ ਮੰਗਾ ਲਏ, ਤੁਹਾਨੂੰ ਲੱਗਦਾ ਹੈ ਪੰਜਾਬ ਦੀ ਜਨਤਾ ਹੈ ਚਾਰ ਗੁੰਡਿਆਂ ਤੋਂ ਜਿਹੜਾ ਢਾਬੇ ਵਾਲਾ ਉਸਨੇ ਸਟੇਟਮੈਂਟ ਦੇ ਦਿੱਤੀ ਜਿਸਨੇ ਮੈਨੂੰ ਸਾਰੇ ਐਵੀਡੈਂਸ ਦਿੱਤੇ, ਉਹ ਮੁਕਰ ਗਿਆ, ਤੇ ਕਿਹੜਾ ਬੰਦਾ ਇਹਨਾਂ ਦੇ ਲਈ ਖਿਲਾਫ, ਇਹਨਾਂ ਨੇ ਪੰਜਾਬ ਮਤਲਬ ਪੁਲਿਸ ਦੇ ਖਿਲਾਫ ਜਾ ਸਕਦਾ, ਜਿਹੜਾ ਜਿਨ੍ਹਾਂ ਨੂੰ ਉੱਥੇ ਦੁਕਾਨਾਂ ਚਲਾਉਣੀਆਂ ਹਨ, ਰਾਤ ਬੁਰੀ ਇਲੀਗਲੀ ਦੁਕਾਨ ਖੋਲ ਕੇ ਢਾਬਿਆਂ ਨੇ ਖਾਣਾ ਬਣਾਉਣਾ ਹੈ, ਤੇ ਉਹ ਤੁਹਾਨੂੰ ਲੱਗਦਾ ਇਹ ਪੰਜਾਬ ਪੁਲਿਸ ਦੇ ਖਿਲਾਫ ਦੇ ਦੇਣਗੇ?
ਹੂੰ ਹੂੰ
ਹੋਰ ਦੂਜਾ, ਜਿਹੜਾ ਬੰਦਾ ਉਸ ਨੰਬਰ 'ਚ ਕਾਲ ਕਰੂਗਾ, ਉਹਦਾ ਨੰਬਰ ਆਊਗਾ ਤੇ ਉਸ ਨੂੰ ਧਮਕਾਉਣਾ ਸ਼ੁਰੂ ਕਰ ਦੇਣਗੇ। ਤੁਸੀਂ ਦੇਖਿਆ ਹੀ ਸੀਗਾ ਜਦੋਂ ਆਪਣਾ ਮੋਰਚੇ 'ਚ ਬੰਦਾ ਜਿਹੜਾ ਆਇਆ ਸੀਗਾ, ਜਿਸ ਨੇ ਦੇਖਿਆ ਸੀਗਾ ਐਵੀਡੈਂਸ।
ਇੱਕ ਗਵਾਹ ਆਇਆ ਸੀ ਜਦੋਂ ਤੁਸੀਂ ਇੱਥੇ ਧਰਨਾ ਲਾਇਆ ਸੀ, ਉਹ ਧਰਨੇ 'ਚ ਬੋਲਿਆ ਕਿ ਹਾਂ ਮੈਂ ਦੇਖਿਆ ਹੈ, ਇਦਾਂ ਕੁੱਟਿਆ, ਇਦਾਂ ਧੱਕਾ ਕੀਤਾ।
ਹਾਂਜੀ।
ਉਹ ਗਵਾਹ ਕਿੱਥੇ ਆ?
ਉਹ ਗਵਾਹ ਜੀ, ਉਸ ਤੋਂ ਬਾਅਦ ਉਸਦਾ ਫੋਨ, ਉਸਨੇ ਮੈਨੂੰ ਫੋਨ ਕੀਤਾ ਸੀ ਕਿ ਮੈਂ ਘਰ ਭੱਜ ਰਿਹਾ ਮੈਡਮ, ਮੈਨੂੰ ਮਾਫ ਕਰੋ, ਮੇਰੇ ਬੱਚੇ ਬਹੁਤ ਛੋਟੇ, ਮੈਂ ਆਟੋ ਚਲਾਨਾ ਤੇ ਮੇਰੇ ਘਰੇ ਕੱਲ ਪੁਲਿਸ ਵਾਲੇ ਭੇਜੇ ਨੇ ਔਰ ਮੈਨੂੰ ਧਮਕਾਇਆ ਹੈ ਕਿ ਤੂੰ ਅਗਰ ਦਿਖ ਗਿਆ ਇਸ ਏਰੀਆ 'ਚ ਵੀ ਤੇ ਤੈਨੂੰ ਜਿਹੜਾ ਤੈਨੂੰ ਮਾਰ ਕੇ ਬਾਕੜਾ ਛੱਡ ਸੱਟ ਦਾਂਗੇ।
ਹੂੰ ਮਤਲਬ ਤੁਹਾਡੇ ਗਵਾਹ ਨੂੰ ਪੁਲਿਸ ਧਮਕਾ ਰਹੀ ਹੈ?
ਜੀ ਬਿਲਕੁਲ ਜੀ, ਉਸਨੇ ਮੀਡੀਆ ਤੇ ਦਿੱਤਾ ਹੈ ਅਗਲੇ ਦਿਨ ਮੋਰਚੇ ਤੇ ਆ ਕੇ ਕਿ ਮੈਨੂੰ ਧਮਕੀ ਆ ਰਹੀ ਹੈ। ਉਸਨੇ ਨੰਬਰ ਵੀ ਦੱਸੇ ਕਿ ਇਹ ਨੰਬਰਾਂ ਤੋਂ ਕਾਲ ਆ ਰਹੇ ਹਨ ਔਰ ਉਸ ਤੋਂ ਬਾਅਦ ਉਸਦਾ ਨੰਬਰ ਬੰਦ ਹੋ ਗਿਆ।
ਹੂੰ
ਉਸ ਤੋਂ ਬਾਅਦ ਉਹ ਹੁਣ ਫੋਨ ਨਹੀਂ ਚੱਕ ਰਿਹਾ ਤੇ I don't know where it is.
ਨਹੀਂ, ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਇਹ ਗੱਲ ਦੱਸੀ ਹੈ ਵੀ ਜਿਹੜਾ ਗਵਾਹ ਸਾਡੇ ਪੱਖ 'ਚ ਜਿਹਨੇ ਦੇਖਿਆ ਉਹ ਉਹਨੂੰ ਵੀ ਪੁਲਿਸ ਧਮਕਾ ਰਹੀ ਹੈ? ਗੱਲ ਤੁਸੀਂ ਸੀਐਮ ਸਾਹਿਬ ਨੂੰ
ਜੀ ਦੱਸੀ ਹੈ ਬਿਲਕੁਲ। ਤੁਸੀਂ ਇਹ ਦੇਖੋ, ਖਾਲੀ ਇਹ ਨਹੀਂ ਹੈ, ਜਿਹੜੇ ਬਾਕੀ ਗਵਾਹ ਹਨ ਨਾ, ਉਹ ਜਿਨ੍ਹਾਂ ਨੇ ਸਾਨੂੰ ਸਟੇਟਮੈਂਟ ਵੀ ਦੇ ਦਿੱਤੀ ਹੈ, ਉਹਨਾਂ ਦਾ ਵੀ ਇਹਨਾਂ ਨੂੰ ਪਤਾ ਲੱਗ ਗਿਆ, ਉਹਨਾਂ ਨੂੰ ਵੀ ਧਮਕਾਉਣ ਲੱਗ ਗਿਆ ਜੀ। ਢਿੱਲੋਂ ਸਾਹਿਬ ਜਿਹੜੇ ਮੇਰੇ ਬ੍ਰਦਰ ਇਨ ਲਾਅ ਹਨ, ਤੁਸੀਂ ਦੇਖਿਆ ਹੋਣਾ ਉਹ ਰਾਜਨੀਤੀ ਦੇ, ਮਗਰ ਉਹਨਾਂ ਨੇ ਇੱਕ ਵਾਰੀ ਵੀ ਇਸ ਪੂਰੀ ਲੜਾਈ 'ਚ ਕਦੇ ਆਪਣੇ ਰਾਜਨੀਤੀ ਦਾ ਜ਼ਿਕਰ ਨਹੀਂ ਕੀਤਾ।
ਹੂੰ
ਇਹ ਇਨਸਾਨੀਅਤ ਦੀ ਲੜਾਈ ਹੈ ਜੀ, ਜਿਸ ਵਿੱਚ ਪੂਰਾ ਪੰਜਾਬ, ਪੂਰਾ ਆਰਮੀ, ਹਰ ਇੱਕ ਬੰਦਾ, ਇੱਕ ਹਰ ਇੱਕ ਨਾਗਰਿਕ ਮੇਰੇ ਨਾਲ ਹੈ। ਮੈਂ ਮੇਰੀ ਸਟਰੈਂਥ ਮੇਰੀ ਇਕੱਲੀ ਨਹੀਂ ਹੈ ਜੀ।
ਹੂੰ
ਮੈਂ ਜਦੋਂ ਡਿੱਗਣ ਲੱਗਦੀ ਹਾਂ ਨਾ ਤੇ ਮੈਨੂੰ ਧੱਕਾ ਮਾਰਨ ਵਾਲੇ ਬਹੁਤ ਲੋਕ ਹੈ, ਮੈਨੂੰ ਸੰਭਾਲਣ ਵਾਲੀ ਪੂਰੀ ਦੁਨੀਆ, ਦੇਸ਼, ਪੰਜਾਬ ਮੇਰੇ ਨਾਲ ਖੜਾ ਹੈ। ਪੂਰਾ ਪੰਜਾਬ, ਮੀਡੀਆ, ਹਰ ਇੱਕ ਬੰਦਾ ਮੈਨੂੰ ਸੰਭਾਲਦਾ, ਕਹਿੰਦਾ ਅਸੀਂ ਤੁਹਾਡੇ ਨਾਲ ਖੜੇ ਹਾਂ। ਅੱਜ ਵੀਹ ਦਿਨ ਹੋ ਗਏ, ਤੁਸੀਂ ਇਹ ਦੱਸੋ ਕਿ ਇੱਕ ਮੀਡੀਆ ਉਹ ਮੇਰੇ ਨਾਲ ਵੀਹ ਦਿਨ ਦਾ ਚੱਲਦਾ ਹੀ ਪਿਆ। ਉਹ ਮੇਰੇ ਮੇਰੀ ਜਸਟਿਸ ਦੇ ਉਹ ਆਪਣੀ ਜਸਟਿਸ ਵੀ ਦੇਖਦੇ ਨੇ।
ਹੂੰ
ਬਹੁਤ ਕਾਰਨ ਜਿਹੜੀ ਮਾਵਾਂ ਦੇਖਦੀਆਂ ਕਿ ਅਗਰ ਇਹਨਾਂ ਨੂੰ ਜਸਟਿਸ ਮਿਲ ਗਿਆ ਤੇ ਅਸੀਂ ਵੀ ਆਪਣੀ ਆਵਾਜ਼ ਉਠਾਵਾਂਗੇ।
ਹੂੰ
ਜਿਹੜਾ ਪੰਜਾਬ ਦਾ ਮਾਹੌਲ ਹੈ, ਆਪਾਂ ਅੱਜ ਠੀਕ ਨਹੀਂ ਕੀਤਾ ਤੇ ਸਾਡੇ ਪੰਜਾਬ 'ਚ ਕੋਈ ਯੂਥ ਨਹੀਂ ਰਹੂਗਾ। ਜੋ ਹੈ ਮੈਂ ਕੱਲ ਮਾਨ ਸਾਹਿਬ ਨੇ ਸਿਰਫ ਧੋਖਾ ਦਿੱਤਾ ਨਾ ਮੈਨੂੰ ਧੀ ਬੋਲ ਕੇ, ਉਸ ਨਾਲ ਮੈਂ ਇੱਕ ਚੀਜ਼ ਤੇ ਰਿਅਲਾਈਜ਼ ਕਰ ਲਈ, ਜਿਹੜਾ ਪੰਜਾਬ ਦਾ ਯੂਥ ਕਹਿੰਦਾ ਹੈ ਨਾ ਪੰਜਾਬ ਰਹਿਣ ਦੇ ਲਾਇਕ ਨਹੀਂ ਹੈ, ਉਹ ਸਹੀ ਕਹਿੰਦਾ।
ਹੂੰ ਹੂੰ
ਹੁਣ ਆਪਾਂ ਇਸ
ਇੱਕ ਵਾਰ ਤਾਂ ਤੁਹਾਨੂੰ ਮੁੱਖ ਮੰਤਰੀ ਸਾਹਿਬ ਤੇ ਪੂਰਾ ਭਰੋਸਾ ਆ ਗਿਆ ਸੀ ਜਦੋਂ ਉਹਨਾਂ ਨੇ ਤੁਹਾਨੂੰ ਭਰੋਸਾ ਦਿੱਤਾ।
ਜੀ ਮੈਨੂੰ ਇਹ ਦੱਸੋ, ਕੋਈ ਆਪਣੇ ਮੇਰੇ ਸਿਰ 'ਚ ਹੱਥ ਰੱਖ ਕੇ ਕਹਿ ਰਿਹਾ ਬੱਚੇ ਤੁਹਾਨੂੰ ਅੱਜ ਜਸਟਿਸ ਮਿਲੇਗਾ, ਜਿਹੜਾ ਇੱਕ ਪਿਓ ਹੈਗਾ ਪੂਰੇ ਪੰਜਾਬ ਦਾ ਉਹ ਕਹਿ ਰਿਹਾ ਹੈ, ਤੇ ਕੋਈ ਵੀ ਧੀ ਉਸ ਨੂੰ ਵਿਸ਼ਵਾਸ ਹੀ ਕਰੂਗੀ।
ਹੂੰ
ਕੀ ਪਤਾ ਸੀਗਾ ਕਿ ਪਿਓ ਜਿਹੜਾ ਕਲਾਕਾਰੀ ਖੇਡ ਜਾਊਗਾ। ਕੋਈ ਗੱਲ ਨਹੀਂ ਜੀ, ਰੱਬ ਦੇਖ ਰਿਹਾ, ਜਵਾਬ ਮੈਨੂੰ ਨਹੀਂ ਰੱਬ ਨੂੰ ਵੀ ਦੇਣਾ।
ਹੂੰ
ਮੈਂ ਉਹਨਾਂ ਨੂੰ ਕੱਲ੍ਹ ਇਹ ਵੀ ਕਿਹਾ ਸੀ, ਮੈਂ ਕਿਹਾ ਸੱਤਾ, ਚੇਅਰ, ਕੁਰਸੀਆਂ ਇਹ ਤੇ ਅੱਜ ਜਾਂਦੀਆਂ ਜਾਂਦੀਆਂ, ਮਗਰ ਜੋ ਤੁਸੀਂ ਕਰੋਗੇ ਨਾ ਤੁਹਾਨੂੰ ਜਨਤਾ ਨੇ ਤੁਹਾਡੇ ਕੰਮ ਕਰਮ ਨਾਲ ਯਾਦ ਰੱਖਣਾ। ਮੇਰੇ ਫਾਦਰ ਕਹਿੰਦੇ ਸੀ ਇੱਜ਼ਤ ਔਰ ਨਾਮ ਇਹ ਕਮਾਉਣਾ ਜ਼ਰੂਰੀ ਹੈ। ਪੈਸਾ ਤੇ ਹਰ ਕੋਈ ਕਮਾ ਲੈਂਦਾ, ਠੀਕ ਹੈ, ਮਗਰ ਇੱਜ਼ਤ ਕਮਾਣੀ ਬਹੁਤ ਸੌਖੀ ਹੈ। ਜਦੋਂ ਤੁਸੀਂ ਜਦ ਜਦੋਂ ਡੈਥ ਹੁੰਦੀ ਹੈ ਨਾ, ਮੇਰੇ ਜਦੋਂ ਫਾਦਰ ਦੀ ਡੈਥ ਹੋਈ, ਉੱਥੇ ਹਜ਼ਾਰ ਬੰਦੇ ਤੋਂ ਜ਼ਿਆਦਾ ਬੰਦਾ ਸੀ, ਜਿਸ ਵਿੱਚ ਤਿੰਨ ਚਾਰ ਸੌ ਬੰਦਾ ਨੇਪਾਲੂ ਆਇਆ ਸੀ।
ਹੂੰ।
ਤੇ ਉਦੋਂ ਉਹ ਜਿਹੜੀ ਉਹਨਾਂ ਦੀ ਗੱਲ ਹੈ ਨਾ, ਮੇਰੇ ਦਿਮਾਗ 'ਚ ਆਈ ਕਿ ਪੈਸਾ ਤੇ ਹਰ ਕੋਈ ਕਮਾ ਲੈਂਦਾ ਹੈ, ਇੱਜ਼ਤ ਔਰ ਨਾਮ ਕਮਾਣਾ ਹੈ।
ਹੂੰ।
ਅੱਜ ਵੀ ਮੇਰੇ ਫਾਦਰ ਨੂੰ ਯਾਦ ਕਰਕੇ ਲੋਕੀ ਫੋਨ ਕਰਕੇ ਮੈਨੂੰ ਮਤਲਬ ਕਾਲ ਕਰਦੇ ਨੇ, ਅੱਜ ਸੱਤ ਸਾਲ ਬਾਅਦ ਵੀ ਉਨਾ ਹੀ ਜੋਸ਼ ਨਾਲ ਕਿ ਪ੍ਰੇਮ ਦੀ ਯਾਦ ਆਉਂਦੀ ਹੈ। ਉਹਨਾਂ ਦਾ ਨਾਮ ਸੀ ਪ੍ਰੇਮ, ਆਪਣੇ ਆਪ ਨੂੰ ਕਹਿੰਦੇ ਸੀ ਲਵ ਸਿੰਘ, ਪਿਆਰ ਵਾਲਾ ਸਿੰਘ।
ਹੂੰ।
ਉਹ ਪ੍ਰੈਜ਼ੀਡੈਂਟ ਗੁਰਦੁਆਰਾ ਕਮੇਟੀ ਸੀਗੇ, ਸੈਕਟਰੀ ਨੇਪਾਲਪੁਰਾ। ਬਹੁਤ ਹੋਰ ਉਹਨਾਂ ਨੇ ਇੱਕੋ ਚੀਜ਼ ਸਿਖਾਈ ਸੀ ਮੈਨੂੰ, ਗਲਤ ਕਰਨਾ ਨਹੀਂ, ਗਲਤ ਹੋਣ ਦੇਣਾ ਨਹੀਂ, ਜੋ ਸ਼ਾਇਦ ਰੱਬ ਨੇ ਅੱਜ ਮੈਨੂੰ ਕਰਨ ਲਈ ਖੜਾ ਕੀਤਾ।
ਹੂੰ।
ਹੋਰ ਮੈਂ ਇਸ ਦੇ ਨਾਲ ਖੜੀ ਰਹੂੰਗੀ। ਹੋਰ ਮੈਂ ਇੱਕੋ ਚੀਜ਼ ਸਾਰੇ ਪੰਜਾਬ ਦੀ ਜਨਤਾ ਨੂੰ ਕਹਾਂਗੀ, ਡਰਨ ਨਾਲ ਆਪਾਂ ਆਪਣਾ ਪੰਜਾਬ ਬਰਬਾਦ ਕਰਾਂਗੇ। ਆਪਾਂ ਨੂੰ ਇਕਜੁੱਟ ਹੋ ਕੇ ਅੱਜ ਇਸ ਲੜਾਈ, ਇਹ ਮੇਰੀ ਲੜਾਈ ਨਹੀਂ ਹੈ, ਇਹ ਪੂਰੇ ਪੰਜਾਬ ਤੇ ਇਨਸਾਫ ਦਵਾ ਦੇ। ਮੇਰੇ ਮੈਨੂੰ ਇਨਸਾਫ, ਮੇਰੇ ਇਨਸਾਫ ਦੇ ਪਿੱਛੇ ਬਹੁਤ ਸਾਰੀ ਮਾਵਾਂ ਨੂੰ ਵੀ ਇਨਸਾਫ ਮਿਲੇਗਾ ਜੋ ਉੱਠ ਕੇ ਆਉਣਗੀਆਂ ਔਰ ਜਿਨ੍ਹਾਂ ਨਾਲ ਮੈਂ ਖੜੀ ਹੋਵਾਂਗੀ ਇਨਸਾਫ ਦਿਵਾਉਣ ਲਈ।
ਅੱਛਾ, ਇੱਕ ਗੱਲ ਹੋਰ ਇੱਥੇ ਕਲੀਅਰ ਕਰੋ। ਪਿਛਲੇ ਦਿਨਾਂ 'ਚ ਤੁਹਾਡੇ ਉੱਪਰ ਇੱਕ ਔਰਤ ਨੇ ਗੰਭੀਰ ਜਿਹੇ ਦੋਸ਼ ਲਾਏ ਸੀਗੇ ਕਿ ਇਹ ਜੀ ਸਾਡੇ ਡੈਥ ਹੋ ਗਈ ਸੀ ਔਰ ਉਸ ਕੇਸ ਦੇ ਵਿੱਚ ਇਹਨਾਂ ਦਾ ਰੋਲ ਗਲਤ ਰਿਹਾ, ਇਹਨਾਂ ਨੇ ਐ ਕੀਤਾ, ਉਹ ਕੀਤਾ, ਉਹ ਕੀ ਮਾਮਲਾ ਸੀ?
ਜੀ ਮੇਰੀ ਗੱਲ ਸੁਣੋ, ਮੈਂ ਕਿਸੇ ਨੂੰ ਰਾਖੀ ਬੰਨ੍ਹਦੀ ਸੀਗੀ ਹੈਰੀ, ਬਾਰਾਂ ਤੇਰਾਂ ਸਾਲ ਤੋਂ ਮੈਂ ਉੱਥੇ ਜਾਵਾਂ ਜਾਂ ਨਹੀਂ, ਉਸਨੂੰ ਹਰ ਸਾਲ ਰਾਖੀ। ਬਹੁਤ ਮੇਲਾ ਦਿਲ ਦਾ ਪੂਰੇ ਸਭ ਮਤਲਬ ਕਹਿੰਦੇ ਨਾ ਜੋ ਹੈਲਪਫੁਲ ਬੰਦਾ ਸੀਗਾ। ਮੈਨੂੰ ਉਸ ਦੀ ਖਬਰ ਮਿਲੀ, ਮੈਂ ਉੱਥੇ ਪਹੁੰਚੀ। ਉਹਨਾਂ ਦੀ ਕਾਰਵਾਈ ਨਹੀਂ ਹੋ ਰਹੀ ਸੀ, ਪੁਲਿਸ ਕੋਈ ਸੁਣਾਈ ਨਹੀਂ ਕਰ ਰਹੀ ਸੀਗੀ। ਤੇ ਉਹਨਾਂ ਨੇ ਮੈਨੂੰ ਕਿਹਾ, ਮੈਂ ਉਹਨਾਂ ਦੀ ਵਾਈਫ ਨੇ, ਮੈਂ ਗੱਲ ਕੀਤੀ, ਐਸਐਸਪੀ ਗੁਰਨੀਤ ਸਿੰਘ ਸੀਗੇ, ਉਹਨਾਂ ਨਾਲ ਗੱਲ ਕੀਤੀ, ਸ਼ੌਕਤ ਸਾਹਿਬ ਸੀਗੇ, ਉਹਨਾਂ ਨਾਲ ਗੱਲ ਕੀਤੀ, ਕੇਸ ਕਰਾਇਆ। ਇਹਨਾਂ ਨੇ ਕਿਹਾ ਸਾਨੂੰ ਡਰ ਹੈਗਾ, ਸਾਨੂੰ ਗੋਲੀ ਮਾਰ ਦੇਣਗੇ, ਉਹਨਾਂ ਨੂੰ ਪ੍ਰੋਟੈਕਸ਼ਨ ਦਵਾਈ। ਡੀਸੀ ਸਾਹਿਬ ਨਾਲ ਗੱਲ ਕਰਕੇ ਉਹਨਾਂ ਨੂੰ ਪੰਜ ਲੱਖ ਰੁਪਇਆ, ਪਹਿਲੇ ਉਹਨਾਂ ਨੇ ਇੱਕ ਕਰੋੜ ਮੰਗਿਆ ਸੀ, ਉਹ ਤੇ ਨਹੀਂ, ਫਿਰ ਕਹਿੰਦੇ ਵੀਹ ਲੱਖ ਦਵਾਓ, ਵੀਹ ਲੱਖ ਮਿਲਿਆ। ਪੰਜ ਲੱਖ ਡੀਸੀ ਸਾਹਿਬ ਨੇ ਆਪਣੇ ਵੱਲੋਂ ਹੋਰ ਪੰਜ ਲੱਖ ਸਰਕਾਰ ਵੱਲੋਂ ਉਹਨਾਂ ਨੂੰ ਦਸ ਲੱਖ ਰੁਪਏ ਦਿੱਤੇ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਮੇਰੇ ਮਦਰ ਇਨ ਲਾ ਨੂੰ ਨਹੀਂ, ਉਹ ਅਲੱਗ ਰਹਿੰਦੇ ਨੇ ਤੇ ਉਹਨਾਂ ਕੋਲ ਘਰ ਹੈਗਾ, ਮੈਨੂੰ ਹੀ ਮਿਲਣਾ ਚਾਹੀਦਾ ਕਿਉਂਕਿ ਮੇਰੇ ਬੱਚੇ ਛੋਟੇ ਨੇ। ਉਹਨਾਂ ਦੇ ਜਿਹੜਾ ਇੰਸਪੈਕਟਰ ਐਫ ਆਈ ਆਰ ਕਰਾ ਦਿੱਤੀ, ਜਿਹੜੇ ਦੋਸ਼ੀ ਸੀ ਉਹਨਾਂ ਨੂੰ ਪਕੜ ਲਿੱਤਾ ਗਿਆ, ਕੇਸ ਚੱਲ ਰਿਹਾ ਹੈ। ਹੁਣ ਮੈਨੂੰ ਇਹ ਦੱਸੋ ਕਿ ਕਿ ਮੈਂ ਅਗਰ ਉਹਨਾਂ ਦੀ ਮਤਲਬ ਮੇਲਾ ਦੀ ਬਾਡੀ ਰੱਖੀ ਹੋਈ ਸੀਗੀ ਰਸਤੇ 'ਚ, ਤੇ ਕਹਿੰਦੇ ਮੋਰਚਾ।
ਭਾਈ ਸਾਹਿਬ ਦਾ ਨਾਮ ਮੇਲਾ ਸੀ?
ਮੇਲਾ ਸੀ। ਬਹੁਤ ਇੰਨਾ ਚੰਗਾ, ਮੈਂ ਅੱਜ ਵੀ ਇਸ ਨੂੰ ਯਾਦ ਕਰਕੇ ਨਾ ਦਿਲ ਰੋਂਦਾ ਮੇਰਾ। ਮੇਰਾ ਭਰਾ ਸੀਗਾ, ਮੈਂ ਆਪਣੇ ਭਰਾ ਨੂੰ ਰਾਖੀ ਕਦੇ ਨਹੀਂ ਭੇਜੀ ਹੋਣੀ, ਬਟ ਭੁੱਲੀ ਹੋਣੀ, ਬਟ ਇਸ ਨੂੰ ਮੈਂ ਹਮੇਸ਼ਾ ਰਾਖੀ ਭੇਜੀ।
ਇੱਕ ਵਾਰੀ ਤੇ ਢਿੱਲੋਂ ਸਾਹਿਬ ਪਿਛਲੇ ਤੋਂ ਪਿਛਲੇ ਸਾਲ ਉਹ ਬਠਿੰਡੇ ਗਏ ਹੋਏ ਸੀ, ਰਾਖੀ ਤੋਂ ਇੱਕ ਦਿਨ ਪਹਿਲੇ ਉਹ ਜਾ ਕੇ ਰਾਖੀ ਦੇਖਿਆ। There's a jeweller, Shiv jeweller ਹੈਗੇ ਨੇ ਬਠਿੰਡੇ। ਹਰ ਸਾਲ ਅਗਰ ਮੈਂ ਕੋਰੀਅਰ ਨਹੀਂ ਕਰ ਪਾਈ ਉਹਨਾਂ ਨੂੰ, ਮੈਂ ਕਹਿੰਦੀ ਹੁੰਦੀ ਹਾਂ ਮੇਰੀ ਮਿਠਾਈ ਤੇ ਰਾਖੀ ਦਾ ਡਿੱਬਾ ਉਹ ਦੇ ਕੇ ਆਉਂਦੇ ਰਹੇ। ਹੋਰ ਉਹਨਾਂ ਦੀ ਵਾਈਫ ਡੇਢ ਸਾਲ ਬਾਅਦ ਉਹਨਾਂ ਨੂੰ ਯਾਦ ਆਇਆ ਕਿ ਉਹਨਾਂ ਨੂੰ ਪੈਸੇ ਮਿਲ ਗਏ, ਕੇਸ ਹੋ ਗਿਆ। ਡੇਢ ਸਾਲ ਬਾਅਦ ਉਹਨਾਂ ਨੂੰ ਯਾਦ ਆਇਆ ਕਿ ਇਹ ਮੁੱਦਾ ਉਠਾਉਣ ਦਾ। ਅੱਜ ਇਹ ਕਿਸ ਲਈ ਮੁੱਦਾ ਉਠਾਇਆ ਗਿਆ? One of the S H O's wife is from Bathinda. ਠੀਕ ਹੈ, ਇਹ ਜੀ ਦੇਖੋ, ਜਿੱਥੇ ਬੰਦਾ ਲੜਦਾ ਹੈ ਨਾ, ਸੌ ਤੁਹਾਡੇ ਨਾਲ ਹੋਣਗੇ ਨਾ, ਤੇ ਬਹੁਤ ਸਾਰੇ ਜਿਹੜੇ ਦੂਜੇ ਵ- ਵਿਰੁੱਧ ਪਾਰਟੀ ਵਾਲੇ ਨੇ, ਉਹ ਵੀ ਇਹ ਜੀ ਬਹੁਤ ਚੀਜ਼ਾਂ ਕਰਨਗੇ। ਇਹ ਚੀਜ਼ਾਂ ਦਾ ਮੈਨੂੰ ਮਾਇਨੇ ਨਹੀਂ ਕਰਦਾ, ਕਿਉਂਕਿ ਉਹ ਆਰਤੀ ਜਦੋਂ ਵਿਆਹ ਕਰਕੇ ਆਈ ਸੀ ਨਾ, ਉਹ ਛੋਟੀ ਬੱਚੀ ਸੀ ਔਰ ਅੱਜ ਕਿਸੇ ਦੇ ਕਹਿਲਾਵੇ ਚ ਆ ਕੇ ਕੁਝ ਵੀ ਬੋਲੇ, I don't even want to say bad about somebody. ਕਿਉਂ? ਕਿਸੇ ਉਸਦਾ ਅੱਜ ਹਸਬੈਂਡ ਨਹੀਂ ਹੈ ਸਿਰ ਤੇ, ਕੀ ਗਮ ਹੈ, ਕੀ ਦੁੱਖ ਤੇ ਉਹ ਕੱਟ ਰਹੀ ਹੋਣੀ ਜ਼ਿੰਦਗੀ। I feel that. ਪਰ ਜੋ ਮੇਰੇ ਮੇਰੇ ਕੋਲ ਜੋ ਮੈਂ ਜੋ ਮੈਂ ਕਰ ਸਕਦੀ ਸੀ, ਉਹ ਮੈਂ ਕੀਤਾ ਹੈ। ਇਸ ਤੋਂ ਜ਼ਿਆਦਾ ਮੈਂ ਕੀ ਕਰ ਸਕਦੀ ਸੀ, ਦੱਸੋ? ਕਿ ਹੁਣ ਮੈਂ ਬਾਹਰੋਂ ਜਿਸਨੇ ਪੈਸੇ ਦਿੱਤੇ ਨੇ ਉਹਨਾਂ ਨੂੰ ਭੇਜਣ ਲਈ, ਉਹ ਤੇ ਹੁਣ ਪੁਲਿਸ ਇਨਵੈਸਟੀਗੇਸ਼ਨ ਹੈ, ਬੰਦੇ ਪਕੜੇ ਗਏ ਨੇ। ਮਗਰ ਉਸ ਤੋਂ ਇਲਾਵਾ ਹੁਣ ਮੈਂ ਇਸ ਤੋਂ ਜ਼ਿਆਦਾ ਪੈ- ਮੈਂ ਇਸ- ਇਸ- ਤੁਸੀਂ ਇਹ ਚੀਜ਼ ਸ਼ੌਕਤ ਸਾਹਿਬ ਨੂੰ ਪੁੱਛਿਓ ਕਿ ਮੈਂ ਕਿਸ ਤਰੀਕੇ ਨਾਲ ਹਰ ਰੋਜ਼ ਪਿੱਛੇ ਪੈ ਕੇ ਉਹਨਾਂ ਦੇ ਦਸ ਲੱਖ ਰੁਪਇਆ ਉਹਨਾਂ ਨੂੰ ਦਵਾਇਆ ਸੀ। ਉਸ ਤੋਂ ਬਾਅਦ ਵੀ ਅਗਰ ਇਨਸਾਨ ਨੂੰ ਇਨਸਾਨੀਅਤ ਭੁੱਲ ਜਾਏ ਤੇ ਫਿਰ ਉਹ ਮੈਂ ਤੇ ਯਾਦ ਨਹੀਂ ਕਰਾ ਸਕਦੀ। ਅੱਜ ਕੱਲ੍ਹ ਜ਼ਮਾਨਾ ਇਹ ਜਿਹਾ, ਕੋਈ ਗੱਲ ਨਹੀਂ ਜੀ, I do have no issues. ਕਦੇ ਵੀ ਉਸਨੂੰ ਲੋੜ ਵੀ ਪਈ ਨਾ, ਫਿਰ ਵੀ ਮੈਂ ਉਸ ਦੇ ਨਾਲ।
ਹੂੰ।